ਤੇਜ਼ ਬਾਰਿਸ਼ ਨਾਲ ਚੋਂਦਾ ਸੀ ਘਰ ਸਾਰਾ ਤੇ ਰਾਤੀ ਅਸੀਂ ਸੁੱਤੇ ਪਏ ਸੀ, ਢਾਈ ਵਜੇ ਡਿੱਗ ਗਿਆ ਸਾਰਾ। ਬਣੇ ਦਾ ਸੀਗਾ ਦਾਦੇ ਪੜਦਾਦੇ, ਸਾਨੂੰ ਨਹੀਂ ਪਤਾ।
ਹਸਬੰਡ ਕੀ ਕਰਦੇ ਆ?
ਦਿਹਾੜੀ ਲਾਉਂਦੇ ਨੇ। ਆਪਾਂ ਸੱਸ ਨੂੰਹ ਕਿਸੇ ਦੇ ਘਰਾਂ 'ਚ ਕੰਮ ਕਰਨੇ। ਮੇਰੇ ਪੜ੍ਹਦੇ ਨੇ। ਹਾਂਜੀ, ਅਸੀਂ ਕਹਿੰਦੇ ਆ ਵੀ ਸਾਡੀ ਮਦਦ ਕੀਤੀ, ਘਰ ਬਣਾ ਕੇ ਦਿੱਤਾ ਜਾਵੇ।
ਗਰੀਬਾਂ ਨੂੰ ਕਿਸਮਤ ਵੀ ਮਾਰਦੀ ਹੈ ਤੇ ਕੁਦਰਤ ਵੀ, ਤੇ ਦੋਨਾਂ ਨਾਲ ਲੜਨਾ ਇਨਸਾਨ ਦੇ ਵੱਸ 'ਚ ਤੇ ਬਿਲਕੁਲ ਵੀ ਨਹੀਂ। ਇਨਸਾਨ ਦੇ ਵੱਸ ਵਿੱਚ ਕੁਝ ਹੈ ਤੇ ਉਹ ਹੈ ਮਦਦ ਦੀ ਗੁਹਾਰ ਲਗਾਣਾ, ਆਪਣੇ ਹੰਝੂਆਂ ਦੀ, ਆਪਣੀ ਮਜਬੂਰੀ ਦੀ, ਆਪਣੀ ਬੇਬਸੀ ਦੀ ਦਾਸਤਾਂ ਦੂਜਿਆਂ ਅੱਗੇ ਰੱਖਣਾ ਤੇ ਉਸ ਪਰਮਾਤਮਾ ਕੋਲੋਂ ਇੱਕ ਰਾਹ ਮੰਗਣ ਦੀ ਅਰਦਾਸ ਕਰਨਾ, ਜਿਸ ਤੇ ਉਹ ਚੱਲ ਕੇ ਆਪਣੀ ਹਾਲਾਤ ਨੂੰ ਸੁਧਾਰ ਸਕੇ, ਆਪਣੀ ਮਦਦ ਨੂੰ ਸਾਕਾਰ ਰੂਪ ਲੈ ਸਕੇ। ਅਜਿਹਾ ਇੱਕ ਮਾਮਲਾ ਆਇਆ ਹੈ ਵਾਰਡ ਨੰਬਰ ਅਠਾਰਾਂ ਦੇ ਅਧੀਨ ਆਉਂਦੇ ਸਰਾਈ ਮੁਹੱਲੇ ਦਾ। ਸਰਾਈ ਮੁਹੱਲੇ ਵਿੱਚ ਇੱਕ ਪਰਿਵਾਰ ਹੈ, ਜਿਸ ਵਿੱਚ ਇੱਕ ਬਜ਼ੁਰਗ ਮਾਂ, ਉਸ ਦੀ ਨੂੰਹ ਤੇ ਉਸ ਦਾ ਪੁੱਤਰ ਤੇ ਉਹਨਾਂ ਦੇ ਦੋ ਬੱਚੇ, ਇਹ ਪੰਜ ਜੀ ਇਸ ਮਕਾਨ ਦੇ ਵਿੱਚ ਰਹਿੰਦੇ ਸਨ। ਇਹ ਮਕਾਨ ਉਹਨਾਂ ਦਾ ਪੁਰਾਣਾ ਤੇ ਪੁਸ਼ਤੈਨੀ ਸੀ। ਹਾਲਤ ਤੇ ਪਹਿਲੇ ਵੀ ਉਹਦੀ ਕੋਈ ਖਾਸ ਵਧੀਆ ਨਹੀਂ ਸੀ, ਪਰ ਚਲੋ ਸਿਰ ਢੱਕਣ ਨੂੰ ਇਹ ਮਕਾਨ ਕਾਫੀ ਸੀ। ਪਰ ਪਿਛਲੇ ਦਿਨੀਂ ਪਈ ਬਾਰਿਸ਼ ਦੀ ਵਜ੍ਹਾ ਨਾਲ ਇਹ ਮਕਾਨ ਢਹਿ ਗਿਆ, ਜਿਸ ਵਜ੍ਹਾ ਨਾਲ ਇਹ ਪਰਿਵਾਰ ਇੱਕਦਮ ਮਕਾਨ ਤੋਂ ਪਰੇ ਹੋ ਕੇ ਸੜਕ ਤੇ ਆ ਗਿਆ। ਇਸ ਪਰਿਵਾਰ ਦੀ ਔਰਤ ਨੇ ਆਪਣੀ ਗੱਲ ਸੁਣਾਉਂਦੇ ਹੋਏ ਕਿਹਾ ਕਿ ਉਹ ਤੇ ਉਸ ਦੀ ਸੱਸ ਦੂਸਰਿਆਂ ਦੇ ਘਰ ਕੰਮ ਕਰਕੇ ਆਪਣੇ ਪਰਿਵਾਰ ਦੇ ਵਿੱਚ ਆਪਣੇ ਪਤੀ ਦੇ ਦਿਹਾੜੀ ਲਾਉਣ ਦੇ ਵਿੱਚ ਸਹਿਯੋਗ ਦੇ ਰਹੇ ਨੇ ਤੇ ਕਿਸੇ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਜਿਹੜੀ ਸੀ ਉਹ ਚੱਲ ਰਹੀ ਸੀ। ਪਰ ਪਿਛਲੇ ਦਿਨੀਂ ਹੋਈ ਬਾਰਿਸ਼ ਦੇ ਕਾਰਨ ਜਦੋਂ ਉਹ ਘਰ ਵਿੱਚ ਸੁੱਤੇ ਹੋਏ ਸਨ ਤੇ ਰਾਤ ਨੂੰ ਢਾਈ ਵਜੇ ਇਹ ਮਕਾਨ ਡਿੱਗ ਪਿਆ। ਪਰਮਾਤਮਾ ਦਾ ਸ਼ੁਕਰ ਹੈ, ਮਾਲੀ ਨੁਕਸਾਨ ਤੇ ਸਾਰਾ ਹੋਇਆ, ਪਰ ਜਾਨੀ ਨੁਕਸਾਨ ਦਾ ਹੱਥ ਪਰਮਾਤਮਾ ਨੇ ਦੇ ਕੇ ਹੀ ਰੱਖਿਆ। ਇਸ ਪਰਿਵਾਰ ਨੇ ਸਰਕਾਰ ਅੱਗੇ ਗੁਹਾਰ ਲਗਾਈ ਹੈ ਕਿ ਉਹ ਇਸ ਪਰਿਵਾਰ ਦੀ ਮਦਦ ਕਰਨ ਤੇ ਮਕਾਨ ਬਣਾਉਣ ਦੇ ਵਿੱਚ ਉਹਨਾਂ ਦਾ ਸਹਿਯੋਗ ਕਰਨ। ਦੂਸਰੇ ਪਾਸੇ ਸੈਵਨ ਸੀ ਵੀ ਅਪੀਲ ਕਰਦਾ ਹੈ ਕਿ ਉਹਨਾਂ ਦਾ ਸਕੈਨਰ, ਜਿਹੜਾ ਕਿ ਤੁਸੀਂ ਬਾਰ-ਬਾਰ ਸਕਰੀਨ ਦੇ ਉੱਤੇ ਦੇਖ ਰਹੇ ਹੋ, ਅਗਰ ਕੋਈ ਸਹਿਯੋਗ ਕਰਨਾ ਚਾਹਵੇ ਤਾਂ ਸਹਿਯੋਗ ਕਰ ਸਕਦਾ ਹੈ, ਕਿਉਂਕਿ ਤੁਹਾਡਾ ਦਿੱਤਾ ਸਹਿਯੋਗ ਕਿਸੇ ਦੀ ਹਾਲਤ ਨੂੰ ਸੁਧਾਰ ਸਕਦਾ ਹੈ, ਕਿਸੇ ਨੂੰ ਰਾਹ ਦੇ ਸਕਦਾ ਹੈ। ਸੋ ਛੋਟੀ ਛੋਟੀ ਮਦਦ ਦੇ ਨਾਲ ਅਸੀਂ ਬਹੁਤ ਸਾਰੇ ਲੋਕਾਂ ਨੂੰ ਰਾਹਤ ਦੇਣ ਵਿੱਚ ਸਫਲ ਹੋ ਸਕਦੇ ਹਾਂ।
ਵਾਰਡ ਨੰਬਰ ਅਠਾਰਾਂ ਸਰਾਈ ਮਹੱਲੇ 'ਚ ਘਰ ਹੈ ਮੇਰਾ। ਰਾਤੀ ਤੇਜ਼ ਬਾਰਿਸ਼ ਨਾਲ ਚੋਂਦਾ ਸੀ ਘਰ ਸਾਰਾ ਤੇ ਰਾਤੀ ਅਸੀਂ ਸੁੱਤੇ ਪਏ ਸੀ, ਢਾਈ ਵਜੇ ਡਿੱਗ ਗਿਆ ਸਾਰਾ ਹੀ। ਘਰ ਵਿੱਚ ਮੇਰੇ ਦੋ ਬੱਚੇ ਆ, ਸੱਸ ਹੈ ਮੇਰੀ ਤੇ ਘਰ ਵਾਲਾ।
ਘਰ ਕਦੋਂ ਦਾ ਬਣਿਆ ਸੀ?
ਜੱਦੀਆਂ ਦਾ ਬਣੇ ਦਾ ਸੀਗਾ ਦਾਦੇ ਪੜਦਾਦੇ, ਸਾਨੂੰ ਨਹੀਂ ਪਤਾ।
ਹਸਬੰਡ ਕੀ ਕਰਦੇ ਆ?
ਦਿਹਾੜੀ ਲਾਉਂਦੇ ਨੇ। ਆਪਾਂ ਸੱਸ ਨੂੰਹ ਕਿਸੇ ਦੇ ਘਰਾਂ 'ਚ ਕੰਮ ਕਰਨੇ ਆ, ਬੱਚੇ ਮੇਰੇ ਪੜ੍ਹਦੇ ਨੇ। ਹਾਂਜੀ, ਅਸੀਂ ਕਹਿੰਦੇ ਆ ਵੀ ਸਾਡੀ ਮਦਦ ਕੀਤੀ, ਘਰ ਬਣਾ ਕੇ ਦਿੱਤਾ ਜਾਵੇ ਸਾਨੂੰ। ਸਾਡਾ ਗੁਜ਼ਾਰਾ ਬੜੀ ਮੁਸ਼ਕਲ ਚੱਲਦਾ।
ਕੋਈ ਅਕਾਊਂਟ ਨੰਬਰ ਜਾਂ ਹੈ ਜਾਂ ਜਿੱਥੇ ਤੁਹਾਨੂੰ
ਹਾਂਜੀ ਹਾਂਜੀ।
ਕਰਨੀ ਹੋਏ ਤੇ?
ਹਾਂਜੀ।
ਹੈਗਾ ਕੋਈ?
ਹਾਂਜੀ।
ਕਿਊ ਆਰ ਕੋਡ ਵਗੈਰਾ ਉਹਦਾ?
ਹਾਂਜੀ।